ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ, ਉਸੇ ਵਾਸਤੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਮਾਂ ਦਿੱਤਾ ਪਹਿਲਾਂ ਦਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਚੀਜ਼ ਦੀ ਹੈਰਾਨੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਨਾਰਥ ਜ਼ੋਨ ਦੀ ਬੈਠਕ ਵਿੱਚ ਜਾਂਦੇ ਆ, ਉੱਥੇ ਮੁੱਦੇ ਚੁੱਕੇ ਜਾਂਦੇ ਆ, ਕੁਝ 11 ਮੁੱਦੇ ਚੁੱਕੇ ਗਏ ਉੱਥੇ, ਔਰ ਉੱਥੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਬੜਾ ਡਟਵਾਂ ਸਟੈਂਡ ਰਿਹਾ ਕਿ ਇਹਨਾਂ ਦੇ ਉੱਤੇ ਸਾਡਾ ਇਹ ਸਟੈਂਡ ਹੈ ਤੇ ਇਦਾਂ ਹੀ ਰਹੂਗਾ। ਪਰ ਹੈਰਾਨੀ ਦੀ ਇਹ ਗੱਲ ਹੈ, ਬੀਜੇਪੀ ਦੇ ਲੀਡਰ, ਖਾਸ ਤੌਰ ਦੇ ਉੱਤੇ ਪ੍ਰਧਾਨ ਸਾਹਿਬ ਸੁਨੀਲ ਕੁਮਾਰ ਜਾਖੜ, ਉਹ ਕਹਿੰਦੇ ਕਿ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਲਈ ਡਟਦਾ, ਔਰ ਈਵਨ ਛੋਟੀ ਛੋਟੀ ਗੱਲ ਦੇ ਉੱਤੇ ਉਹਨਾਂ ਦਾ ਰਿਐਕਸ਼ਨ ਵੀ ਆਉਂਦਾ। ਪਰ ਐਤਕੀ ਇਹਨਾਂ 12 ਮੁੱਦਿਆਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਟੈਂਡ ਦੇ ਉੱਤੇ ਕੁਝ ਵੀ ਨਹੀਂ ਕੋਈ ਬੋਲਿਆ।
ਬਿਲਕੁਲ ਸਾਹਿਬ ਸਿੰਘ ਜੀ, ਤੁਸੀਂ ਬੜੀ ਦਰੁਸਤ ਔਰ ਬੜੀ ਵਾਜਬ ਗੱਲ ਕੀਤੀ ਹੈ ਕਿ ਗੱਲ ਅਸੀਂ ਤਾਂ ਕਹਿ ਦਿੰਦੇ ਹਾਂ ਕਿ ਅਸੀਂ ਪੰਜਾਬ ਦੇ ਹਾਂ, ਸਾਡੇ 'ਚ ਖੂਨ ਪੰਜਾਬ ਦਾ, DNA Punjab ਦਾ, ਅਸੀਂ ਪੰਜਾਬ ਦੇ ਪੁੱਤ ਹਾਂ। ਜਦੋਂ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ, ਵਿਤਕਰਾ ਹੋ ਰਿਹਾ, ਤੇ ਉਹਨਾਂ ਮੁੱਦਿਆਂ ਦੇ ਉੱਤੇ ਫਿਰ ਪੰਜਾਬ ਨਾਲ ਖੜਨ ਦਾ ਸਭ ਦਾ ਅਧਿਕਾਰ ਬਣਦਾ, ਸਭ ਦਾ ਫਰਜ਼ ਵੀ ਬਣਦਾ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਸਿਆਸਤਾਂ ਆਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਤੁਸੀਂ ਪੰਜਾਬ ਨੂੰ ਤੁਹਾਡੀ ਕੀ ਦੇਣ ਹੈ, ਪੰਜਾਬ ਦੇ ਲਈ ਤੁਸੀਂ ਕੀ ਕੀਤਾ, ਇਹ ਇਤਿਹਾਸ ਲਿਖਿਆ ਜਾਂਦਾ। ਅੱਜ ਲੋਕੀ ਮਾਸਟਰ ਤਾਰਾ ਸਿੰਘ ਦੀ ਗੱਲ ਕਰਦੇ ਆ, ਅੱਜ ਲੋਕੀ ਜਸਟਿਸ ਗੁਰਨਾਮ ਸਿੰਘ ਦੀ ਗੱਲ ਕਰਦੇ ਆ, ਅੱਜ ਲੋਕੀ ਸੰਤ ਫਤਿਹ ਸਿੰਘ ਦੀ ਗੱਲ ਕਰਦੇ ਆ, ਅੱਜ ਗੁਰਚਰਨ ਸਿੰਘ ਟੌਹੜੇ ਦੀ ਗੱਲ ਕਰਦੇ ਆ। ਇਹਨਾਂ ਨੇ ਪੰਜਾਬ ਲਈ ਕੁਝ ਕੀਤਾ ਹੋਇਆ, ਲੋਕ ਐਵੇਂ ਨਹੀਂ ਗੱਲਾਂ ਕਰਦੇ ਇਹਨਾਂ ਦੀਆਂ। ਇਸ ਕਰਕੇ ਇਤਿਹਾਸ ਲਿਖੇ ਹੋਏ ਨੇ ਬਈ ਜਦੋਂ ਐਮਰਜੈਂਸੀ ਲੱਗੀ, ਐਮਰਜੈਂਸੀ ਲੱਗੀ ਤੇ ਉਹਦੀ ਸਭ ਤੋਂ ਪਹਿਲੀ ਆਵਾਜ਼ ਪੰਜਾਬ ਚੋਂ ਚੱਕੀ ਗਈ। ਉਸ ਜ਼ੁਲਮ ਦੇ ਖਿਲਾਫ ਪੰਜਾਬ ਚੋਂ ਐਡੀ ਵੱਡੀ ਹਨੇਰੀ ਆਈ ਕਿ ਇੰਦਰਾ ਗਾਂਧੀ ਦਾ ਤਖਤ ਹਿਲਾ ਕੇ ਉਡਾ ਦਿੱਤਾ ਉਹਨਾਂ ਨੇ। ਇਤਿਹਾਸ ਲਿਖਿਆ ਗਿਆ, ਇਤਿਹਾਸ ਲਿਖਿਆ ਜਾਂਦਾ, ਇਤਿਹਾਸ ਊਧਮ ਸਿੰਘ ਦਾ ਲਿਖਿਆ ਗਿਆ, ਇਤਿਹਾਸ ਭਗਤ ਸਿੰਘ ਦਾ ਲਿਖਿਆ ਗਿਆ, ਕੁਰਬਾਨੀਆਂ ਦਾ ਲਿਖਿਆ ਗਿਆ, ਬੀਬੀ ਗੁਲਾਬ ਕੌਰ ਦਾ ਲਿਖਿਆ ਗਿਆ, ਗਦਰ ਦੀ ਧੀ ਕਿਹਾ ਜਾਂਦਾ ਉਹਨੂੰ, ਬੀਬੀ ਗੁਲਾਬ ਕੌਰ। ਇਤਿਹਾਸ ਬੀਬੀ ਬਲਵੀਰ ਕੌਰ ਦਾ ਲਿਖਿਆ ਗਿਆ। ਇਹਨਾਂ ਨੇ ਕੀਤੇ ਆ ਕੰਮ, ਇਹਨਾਂ ਨੇ ਆਪਣਾ ਪਰਿਵਾਰ ਵਾਰਿਆ, ਲੇਕਿਨ ਮਾਰਿਆ ਕਿਹਦੇ ਲਈ ਹੈ? ਸਿੱਖੀ ਲਈ ਔਰ ਪੰਜਾਬ ਦੇ ਲਈ। ਹੁਣ ਵਕਤ ਜਦੋਂ ਭਗਵੰਤ ਮਾਨ ਗੱਲ ਕਰਕੇ ਆਏ ਨੇ ਨਾਰਥ ਜ਼ੋਨ ਦੀ ਕੌਂਸਲ 'ਚ ਆ ਕੇ, ਉਹਨਾਂ ਨੇ ਚੀਫ ਸੈਕਟਰੀ ਦੇ ਨਾਲ ਸਾਰੇ ਮੁੱਦਿਆਂ ਦੇ ਉੱਤੇ ਸੰਖੇਪ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਇਆ, ਚਾਨਣਾ ਪਾਇਆ ਕਿ ਆਹ ਪੰਜਾਬ ਦੇ ਮੁੱਦੇ ਆ, ਪੰਜਾਬ ਦਾ ਪਾਣੀ ਦਾ ਮੁੱਦਾ ਹੈ, ਪੰਜਾਬ ਦੀ ਬਿਜਲੀ ਦਾ ਮੁੱਦਾ ਹੈ, ਪੰਜਾਬ ਦਾ BBMB ਦਾ ਮੁੱਦਾ ਹੈ, ਪੰਜਾਬ ਦੀ ਯੂਨੀਵਰਸਿਟੀ ਦਾ ਮੁੱਦਾ ਹੈ, ਪੰਜਾਬ ਦੇ ਚੰਡੀਗੜ੍ਹ ਦਾ ਮੁੱਦਾ ਹੈ।
ਇਹ ਜਦੋਂ ਮੁੱਦਿਆਂ ਦੀ ਗੱਲ ਕੀਤੀ ਹੈ ਭਗਵੰਤ ਮਾਨ ਨੇ, ਮੈਂ ਕਹਿੰਦਾ ਘੱਟੋ ਘੱਟ ਚਲੋ ਤੁਸੀਂ ਬਾਕੀ ਲੀਡਰ ਸਾਹਿਬਾਨ ਨਾ ਬੋਲਣ, ਤੁਹਾਡਾ ਸਿਆਸੀ ਦੁਸ਼ਮਣੀਆਂ ਹੋ ਸਕਦੀਆਂ, ਲੇਕਿਨ ਪੰਜਾਬ ਨਾਲ ਤਾਂ ਨਹੀਂ ਕੋਈ ਦੁਸ਼ਮਣੀ ਨਾ। ਤੁਹਾਡੀ ਆਮ ਆਦਮੀ ਪਾਰਟੀ ਨਾਲ ਦੁਸ਼ਮਣੀ ਹੋ ਸਕਦੀ ਆ, ਆਮ ਆਦਮੀ ਪਾਰਟੀ ਦੀ ਕਾਂਗਰਸ ਨਾਲ ਹੋ ਸਕਦੀ ਹੈ, ਲੇਕਿਨ ਜਿੱਥੇ ਕੰਮ ਪੰਜਾਬ ਪੱਖੀ ਹੋ ਰਿਹਾ ਹੋਵੇ ਉੱਥੇ ਖੜ ਜਾਣਾ ਚਾਹੀਦਾ। ਅੱਜ ਲੋੜ ਕੀ ਹੈ? ਅੱਜ ਲੋੜ ਤਾਂ ਇਹ ਹੈ ਨਾ, ਅਸੀਂ ਚੰਡੀਗੜ੍ਹ ਨੂੰ ਬਚਾ ਲਈਏ, ਸਾਡੀ ਰਾਜਧਾਨੀ ਸਾਨੂੰ ਵਾਪਸ ਮਿਲ ਜਾਏ, ਅਸੀਂ ਪਾਣੀ ਜਿਹੜਾ ਹਰਿਆਣੇ ਨੂੰ ਨਹੀਂ ਦੇਣਾ, ਇਹੀ ਸਾਡੀ ਜੰਗ ਚੱਲਦੀ ਪਈ ਹੈ। ਤੇ ਜੇ ਇਹ ਜੰਗ ਚੱਲਦੀ ਪਈ ਹੈ ਤੇ ਅੱਜ ਵਕਤ ਹੈਗਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਵੀ ਕਿ ਅਸੀਂ ਪੰਜਾਬ ਦੇ ਲਈ ਖੜ ਜਾਈਏ। ਖਾਸ ਕਰਕੇ ਜਿਹੜੀ ਕੈਪਟਨ ਅਮਰਿੰਦਰ ਸਿੰਘ ਹੈ, ਕੈਪਟਨ ਅਮਰਿੰਦਰ ਸਿੰਘ ਦਾ ਹਮੇਸ਼ਾ ਇੱਕ ਕਿਰਦਾਰ ਇਦਾਂ ਦਾ ਰਿਹਾ ਕਿ ਉਹ ਪੰਜਾਬ ਪੱਖੀ ਗੱਲ ਕਰ ਜਾਂਦੇ ਨੇ। ਤੁਹਾਨੂੰ ਯਾਦ ਹੋਏਗਾ ਜਦੋਂ ਅਸਤੀਫੇ ਵੀ ਦੇ ਦਿੱਤੇ ਸੀ ਇਹਨਾਂ ਨੇ Operation Blue Star, Operation Black Thunder ਵੇਲੇ, ਔਰ ਇਹਨਾਂ ਨੇ ਪਾਰਟੀ ਵੀ ਛੱਡ ਦਿੱਤੀ ਸੀ। ਲੇਕਿਨ ਬਾਅਦ ਦੇ ਵਿੱਚ ਜਦੋਂ ਪਾਣੀਆਂ ਦਾ ਮੁੱਦਾ ਆਇਆ ਕੇਂਦਰ ਸਰਕਾਰ ਦੇ ਖਿਲਾਫ, ਪੰਜਾਬ ਵਿਧਾਨ ਸਭਾ 'ਚ ਵਾਟਰ ਟਰਮੀਨੇਸ਼ਨ ਬਿੱਲ ਲੈ ਕੇ ਆਏ, ਪੰਜਾਬ ਲਈ ਖੜ ਗਏ। ਲੋਕੀ ਯਾਦ ਕਰਦੇ ਆ, ਠੀਕ ਹੈ ਨਾ, ਲੋਕੀ ਯਾਦ ਕਰਦੇ ਆ। ਕਿਸਾਨੀ ਅੰਦੋਲਨ ਚੱਲਿਆ, ਪੰਜਾਬ ਦੇ ਲੀਡਰਾਂ ਨੇ ਕਿਸਾਨੀ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲਿਆ। ਚਲੋ ਕਿਸਾਨਾਂ ਨੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਆਪਣੇ ਅੰਦੋਲਨ 'ਚ, ਲੇਕਿਨ ਇਹਨਾਂ ਦੀ ਪੂਰੀ ਸਪੋਰਟ ਰਹੀ। ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਫਤਿਹ ਕੀਤੀ। ਇਤਿਹਾਸ ਲਿਖਿਆ ਗਿਆ, ਸਭ ਨੇ ਪੰਜਾਬ ਦੀ ਗੱਲ ਕੀਤੀ, ਗਾਇਕਾਂ ਨੇ ਕੀਤੀ, ਸਾਰਿਆਂ ਨੇ ਕੀਤੀ। ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੋਇਆ, ਸਾਰਾ ਇਤਿਹਾਸਕਾਰ, ਸਾਰੇ ਗਾਇਕ ਨਿੱਤਰ ਕੇ ਸਾਹਮਣੇ ਆ ਗਏ। ਪੰਜਾਬ ਦਾ ਖੂਨ ਆ ਜਾਂਦਾ ਬਾਹਰ, ਉਬਾਲੇ ਮਾਰਦਾ। ਹੁਣ ਜਦੋਂ ਗੱਲ ਪਾਣੀ ਦੀ ਹੋ ਰਹੀ ਹੈ, ਗੱਲ ਚੰਡੀਗੜ੍ਹ ਦੀ ਹੋ ਰਹੀ ਹੈ, ਯੂਨੀਵਰਸਿਟੀ ਦੇ ਉੱਤੇ ਭੀੜ ਪਈ ਹੋਈ ਹੈ, ਯੂਨੀਵਰਸਿਟੀ ਦੇ ਮੁੰਡਿਆਂ ਦੇ ਉੱਤੇ, ਸਟੂਡੈਂਟ ਤੇ ਪਰਚਾ ਦਰਜ ਹੋਇਆ ਹੋਇਆ, ਉਹਨਾਂ ਨੂੰ ਪੁਲਿਸ ਰਾਹੀਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵਕਤ ਹੁੰਦਾ ਉਹਨਾਂ ਨਾਲ ਖੜੇ ਹੋਣ ਦਾ, ਇਹ ਸਬੂਤ ਦੇਣ ਦਾ ਕਿ ਅਸੀਂ ਪੰਜਾਬ ਪੱਖੀ ਹੈਗੇ ਆ। ਠੀਕ ਹੈ, ਤੁਸੀਂ ਸਿੱਧੇ ਤੌਰ ਤੇ ਮੀਡੀਆ 'ਚ ਬਿਆਨ ਨਹੀਂ ਜਾਰੀ ਕਰ ਸਕਦੇ, ਤੁਸੀਂ ਸਿੱਧੇ ਤੌਰ ਦੇ ਉੱਤੇ ਜਾ ਕੇ ਧਰਨੇ 'ਚ ਸ਼ਾਮਲ ਨਹੀਂ ਹੋ ਸਕਦੇ ਆਪਣੀਆਂ ਸਰਕਾਰਾਂ ਦੇ ਖਿਲਾਫ, ਲੇਕਿਨ ਆਪਣੀ ਸਰਕਾਰ ਤੱਕ ਪੰਜਾਬ ਦੀ ਗੱਲ ਤਾਂ ਪਹੁੰਚਾਈ ਜਾ ਸਕਦੀ ਹੈ, ਦਬਾਅ ਤਾਂ ਪਾਇਆ ਜਾ ਸਕਦਾ। ਜਾਖੜ ਹੋਣ, ਕੈਪਟਨ ਹੋਣ, ਚਲੇ ਜਾਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ। ਨਹੀਂ ਜੀ, ਹੁਣ ਆ ਦੇਖੋ ਨਾਰਥ ਜ਼ੋਨ ਦੀ ਕੌਂਸਲ 'ਚ ਜਿਹੜੀਆਂ ਗੱਲਾਂ ਹੋਈਆਂ, ਦਿਓ, ਕਰੋ। ਪੰਜਾਬ ਦਾ ਪੰਜਾਬ ਸਿਸਕੀਆਂ ਲੈ ਰਿਹਾ, ਪੰਜਾਬ ਨੂੰ ਆਪਾਂ ਹਾਲਾਤ ਤਾਂ ਠੀਕ ਕਰੀਏ। ਹੁੰਦਾ ਕੀ ਹੈ ਸਾਡੀ ਨਾ, ਅਸੀਂ ਕੁਰਸੀਆਂ ਦੀ ਖਾਤਰ ਪੰਜਾਬ ਨੂੰ ਬਹੁਤ ਨਿਚੋੜ ਦਿੱਤਾ, ਸੂਈਆਂ ਲਾਤੀਆਂ। ਮੈਨੂੰ ਯਾਦ ਆਂਦੀ ਬਈ ਗੱਲ ਤੁਹਾਡੇ ਨਾਲ ਕਰਦੇ ਕਰਦੇ, ਅਟਲ ਬਿਹਾਰੀ ਵਾਜਪਾਈ ਹੋਰਾਂ ਦੀ ਸਰਕਾਰ ਸੀ ਤੇ ਪੰਜਾਬ ਤੋਂ ਉੱਤੋਂ ਸਰਦਾਰ sukhbir singh badal ਕੇਂਦਰ ਦੇ ਮੰਤਰੀ ਸੀ, ਹੋਮ ਮਿਨਿਸਟਰ ਸੀ ਸ਼ਾਇਦ।
ਪਹਾੜੀ ਰਾਜਾਂ ਨੂੰ ਪੈਕੇਜ ਦੇਣ ਦੇ ਉੱਤੇ ਪਾਸ ਹੋਇਆ ਮਤਾ ਤੇ ਉਹਦੇ ਵਿੱਚ ਇਹਨਾਂ ਨੇ ਸਾਈਨ ਕਰਤੇ ਪੰਜਾਬ ਦੇ ਮੰਤਰੀਆਂ ਨੇ। ਤੁਸੀਂ ਇਹ ਦੇਖੋ, ਤੁਸੀਂ ਸਾਈਨ ਕਰਦੇ ਪਏ ਹੋ, J&K ਨੂੰ ਟੈਕਸ ਫ੍ਰੀ ਕਰਤਾ ਵਪਾਰ, ਹਿਮਾਚਲ ਨੂੰ ਟੈਕਸ ਫ੍ਰੀ ਕਰਤਾ ਵਪਾਰ, ਉੱਤਰਾਖੰਡ ਨੂੰ ਟੈਕਸ ਫ੍ਰੀ ਕਰਤਾ ਵਪਾਰ, ਤੇ ਪੰਜਾਬ ਦਾ ਬਾਰਡਰ ਸੀਗਾ ਇਹਨਾਂ ਦੇ ਨਾਲ, ਪੰਜਾਬ ਦੀ ਇੰਡਸਟਰੀ ਸਾਰੀ ਹਿਮਾਚਲ ਤੇ ਕਠੂਏ ਚਲੀ ਗਈ। ਪੰਜਾਬ ਦੀ ਇੰਡਸਟਰੀ ਬੱਦੀ ਚਲੀ ਗਈ, ਪੰਜਾਬ ਦੀ ਇੰਡਸਟਰੀ ਗਗਰੇਟ ਚਲੀ ਗਈ, ਪੰਜਾਬ ਦੀ ਇੰਡਸਟਰੀ ਕਠੂਏ ਚਲੀ ਗਈ। ਪੰਜਾਬ ਦਾ ਨੁਕਸਾਨ ਕਰਤਾ ਸਿਰਫ ਆਪਣੀਆਂ ਕਾਰਾਂ ਦੀਆਂ ਝੰਡੀਆਂ ਕਰਕੇ। ਔਰ ਅੱਜ ਉਸ ਸਿਆਸਤ ਤੋਂ ਹਟ ਕੇ ਪੰਜਾਬ ਨੂੰ ਰਾਹਤ ਪੈਕੇਜ ਦਿਵਾਉਣ ਦੀ ਲੋੜ ਹੈ। ਬਾੜ੍ਹ ਨਾਲ ਪੰਜਾਬ ਜਿਹੜਾ ਉਹਦਾ ਬਹੁਤ ਨੁਕਸਾਨ ਹੋਇਆ, ਉਹਦੇ ਲਈ ਸਾਨੂੰ ਪੈਕੇਜ ਦਿਵਾਉਣ ਦੀ ਲੋੜ ਹੈ। ਸਾਨੂੰ ਇੰਡਸਟਰੀ ਨੂੰ ਪੈਕੇਜ ਦਿਵਾਉਣ ਦੀ ਲੋੜ ਹੈ। ਅਸੀਂ ਸਰਹੱਦੀ ਸੂਬਾ ਹੈਗੇ ਆ, 553 ਕਿਲੋਮੀਟਰ ਹੈ। ਠੀਕ ਹੈ, ਜਾਖੜ ਸਾਹਿਬ ਓਪਨ ਨਹੀਂ ਬੋਲ ਸਕਦੇ, ਲੇਕਿਨ ਇੱਕ ਚੰਗੇ ਵਕਤਾ ਨੇ, ਚੰਗੇ ਲੀਡਰ ਨੇ, ਮੇਰੀ ਤਾਂ ਸਲਾਹ ਹੈ ਡੈਪੂਟੇਸ਼ਨ ਲੈ ਕੇ ਜਾਓ, ਹੋਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਓ। ਪੰਜਾਬ ਪ੍ਰਤੀ ਨਰਿੰਦਰ ਮੋਦੀ ਦਾ ਵੈਸੇ ਵੀ ਨਰਮ ਰਵੱਈਆ ਹੈ, ਜੋ ਇਹ ਦਾਅਵਾ ਕਰਦੇ ਨੇ ਬੀਜੇਪੀ ਵਾਲੇ ਬਈ ਪੰਜਾਬ ਦੇ ਲਈ ਉਹ ਬਹੁਤ ਚਿੰਤਤ ਨੇ। ਲੈ ਕੇ ਜਾਓ, ਕਹੋ ਜੀ ਹੁਣ ਇਹ ਵਕਤ ਹੈਗਾ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਇਹ ਵਕਤ ਹੈਗਾ ਯੂਨੀਵਰਸਿਟੀ ਦਾ ਅਧਿਕਾਰ ਪੰਜਾਬ ਨੂੰ ਦੇ ਦਿਓ। ਲੇਕਿਨ ਗੱਲ ਇਹ ਹੈ ਕਿ ਸਿਆਸਤ ਲਈ ਤੁਸੀਂ ਸਰੈਂਡਰ ਜਦੋਂ ਕਰਦੇ ਹੋ, ਫਿਰ ਪੰਜਾਬ ਦਾ ਨੁਕਸਾਨ ਹੁੰਦਾ। ਕੱਲ੍ਹ ਇੱਕ ਚਿੱਠੀ 2008 ਦੀ ਇੱਕ ਨਸ਼ਰ ਹੋਈ। 2008 ਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਸੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਕੇਂਦਰ ਸਰਕਾਰ ਦੇ ਅਧੀਨ ਕਰਨ ਲਈ ਇੱਕ ਚਿੱਠੀ ਪ੍ਰਿੰਸੀਪਲ ਸੈਕਟਰੀ ਦੀ ਨਸ਼ਰ ਹੋਈ ਵੀ ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਸਰਕਾਰ ਜਿਹੜਾ ਆਪਣੇ ਦਖਲ ਦੇਵੇ ਤੇ ਇਹਦੇ ਵਿੱਚ ਕੰਮ ਕਰੇ। ਅਸੀਂ ਦੋ ਆਪਣੀਆਂ ਕੁਰਸੀਆਂ ਲਈ ਅਸੀਂ ਕੇਂਦਰ ਸਰਕਾਰ ਨੂੰ ਤਾਂ ਆਪ ਨਿਯੋਤਾ ਦਿੰਦੇ ਵੀ ਪੰਜਾਬ ਯੂਨੀਵਰਸਿਟੀ ਜਾ ਕੇ ਵੜੋ ਤੇ ਇੱਥੇ ਅਧਿਕਾਰ ਲਵੋ ਇਹਦਾ ਆ ਕੇ। ਤੇ ਅੱਜ ਅਸੀਂ ਕਹਿੰਦੇ ਆ ਜੀ ਪੰਜਾਬ ਸਾਡੇ ਨਾਲ ਧੱਕਾ ਹੋ ਰਿਹਾ। ਇਹ ਹੋਇਆ ਕਿਉਂ? ਇਹ ਕੀਤਾ ਕਿਉਂ? ਕਿਉਂਕਿ ਅਸੀਂ ਕੇਂਦਰ ਹਕੂਮਤਾਂ ਨੂੰ ਅਨਕੰਡੀਸ਼ਨਲ ਸਪੋਰਟਾਂ ਦਿੱਤੀਆਂ ਰੱਖੀਆਂ। ਇਹੀ ਸਪੋਰਟ, ਅਨਕੰਡੀਸ਼ਨਲ ਸਪੋਰਟ ਪੰਜਾਬ ਦੇ ਕਾਂਗਰਸੀ ਲੀਡਰਾਂ ਨੇ ਦਿੱਤੀ ਰੱਖੀ ਹੈ। ਇਹੀ ਹੁਣ ਜਿਹੜੀ ਅਨਕੰਡੀਸ਼ਨਲ ਸਪੋਰਟ ਹੈ ਕਿ ਪੰਜਾਬ ਲਈ ਅਸੀਂ ਕੁਝ ਨਹੀਂ ਕਰਨਾ, ਪੰਜਾਬ ਲਈ ਅਸੀਂ ਜਾ ਕੇ ਕੋਈ ਗੱਲ ਨਹੀਂ ਕਰਨੀ, ਇਹ ਹੁਣ ਭਾਰਤੀ ਜਨਤਾ ਪਾਰਟੀ ਦੇ ਲੀਡਰ ਆ। ਬਹੁਤ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਪੰਜਾਬ ਨੂੰ ਜਾ ਕੇ ਮੰਗਣਗੇ ਤੇ ਦੇਣਗੇ, ਗੱਲ ਤਾਂ ਕਰਨ। ਲੇਕਿਨ ਪ੍ਰੋਬਲਮ, ਸਮੱਸਿਆ ਇਹ ਹੈਗੀ ਹੈ ਕਿ ਇਹਨਾਂ ਨੂੰ ਖਦਸ਼ਾ ਹੁੰਦਾ ਹੈ ਹਰਿਆਣਾ ਨਾ ਹਾਰ ਜਾਈਏ ਅਸੀਂ, ਚੰਡੀਗੜ੍ਹ ਇੱਧਰ ਆ ਗਿਆ, SYL ਦਾ ਪਾਣੀ ਨਾ ਗਿਆ, ਹਰਿਆਣਾ ਹਾਰ ਜਾਊਗਾ, ਰਾਜਸਥਾਨ ਤੇ ਅਸਰ ਪਊਗਾ।
ਲੇਕਿਨ ਪੰਜਾਬ ਦਾ ਨੁਕਸਾਨ ਤਾਂ ਹੋ ਰਿਹਾ ਨਾ। ਸੋ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਹਰਿਆਣੇ ਨੂੰ, ਦਿੱਲੀ ਨੂੰ, ਰਾਜਸਥਾਨ ਨੂੰ ਨਾਲ ਤੋਲਦੇ ਨੇ, ਫਿਰ ਉਹ ਉਸ ਹਿਸਾਬ ਨਾਲ ਉਹ ਅੱਗੋਂ ਬਿਆਨਬਾਜ਼ੀ ਜਾਰੀ ਕਰਦੇ ਨੇ। ਮੈਂ ਤਾਂ ਇਹ ਕਹਿੰਦਾ ਵੀ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਬਿਆਨ ਦਿੰਦੇ ਸੀ, ਲੇਕਿਨ ਨਾਰਥ ਜ਼ੋਨ ਦੀ ਕੌਂਸਲ ਤੋਂ ਬਾਅਦ ਇੱਕ ਵੀ ਸਟੇਟਮੈਂਟ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦੀ ਨਹੀਂ ਆਈ ਹਜੇ ਕਿ ਮੈਂ ਉਹਨਾਂ ਦੀ ਉਹ ਸਟੇਟਮੈਂਟ ਉਡੀਕ ਰਿਹਾ।
ਡਾਕਟਰ ਸਾਹਿਬ, ਹੈਰਾਨੀ ਇਸ ਗੱਲ ਦੀ ਨਹੀਂ ਕਿ ਚਲੋ ਜਦੋਂ ਆਪਾਂ ਜਵਾਬ ਮੰਗਦੇ ਆਂ, ਜਦੋਂ ਆਪਾਂ ਬਿਆਨ ਮੰਗਦੇ ਆਂ, ਉਦੋਂ ਇਹ ਯਾਦ ਆਉਂਦਾ ਹੈ ਕਿ ਸ਼ਾਇਦ ਜਿਹੜੇ ਇਹ ਲੀਡਰਾਂ ਦੀ ਗੱਲ ਆਪਾਂ ਕਰ ਰਹੇ ਹਾਂ, ਜਿਵੇਂ ਕੈਪਟਨ ਅਮਰਿੰਦਰ ਸਿੰਘ ਜਾਂ ਸੁਨੀਲ ਜਾਖੜ ਜਾਂ ਬਾਕੀ ਦੇ ਲੋਕ, ਇਹ ਸ਼ਾਇਦ ਕਦੀ ਵੀ ਉਸ ਤਰ੍ਹਾਂ ਖੜੇ ਹੀ ਨਹੀਂ, ਜਾਂ ਜਿਵੇਂ ਇਹਨਾਂ ਨੂੰ ਚਾਹਿਆ ਗਿਆ, ਜਿਵੇਂ ਇਹਨਾਂ ਤੋਂ ਚਾਹਿਆ ਗਿਆ, ਇਹ ਉਸ ਤਰ੍ਹਾਂ ਪੰਜਾਬ ਵਾਸਤੇ ਖੜੇ ਨਹੀਂ। ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ।
ਦੇਖੋ, ਪਤਾ ਕੀ ਹੈ ਸਾਹਿਬ ਸਿੰਘ ਜੀ, ਕੀ ਹੁੰਦਾ ਕਿ ਹਕੂਮਤਾਂ ਦੇ ਨਾਲ ਚੱਲਣਾ ਪੈਂਦਾ। ਸੁਨੀਲ ਜਾਖੜ ਪੰਜਾਬ ਲਈ ਬਹੁਤ ਖੜਦੇ ਰਹੇ ਨੇ, ਕਿਸਾਨੀ ਅੰਦੋਲਨ ਦੇ ਦੌਰਾਨ ਪੰਜਾਬ ਲਈ ਬਹੁਤ ਖੜੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪੰਜਾਬ ਲਈ ਬਹੁਤ ਖੜੇ ਨੇ। ਲੇਕਿਨ ਗੱਲ ਇਹ ਹੈ ਕਿ ਮੌਜੂਦਾ ਦੌਰ ਦੀਆਂ ਜਿਹੜੀਆਂ ਪਰਿਸਥਿਤੀਆਂ ਹੈਗੀਆਂ, ਉਹ ਇਹ ਹੈਗੀਆਂ ਕਿ ਸਾਡੇ ਲਾਗਲੇ ਸੂਬਿਆਂ ਦੇ ਵਿੱਚ, ਸਾਡੇ ਰਾਜਸਥਾਨ ਵਾਲੇ ਪਾਸੇ, ਹਰਿਆਣੇ, ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੇਂਦਰ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਨਿਸ਼ਚਿਤ ਤੌਰ ਤੇ ਉੱਤੇ ਯੂਟੀ ਜਿਹੜਾ ਚੰਡੀਗੜ੍ਹ ਆ, ਉਹ ਕੇਂਦਰ ਸਰਕਾਰ ਦੇ ਅਧੀਨ ਹੈ ਔਰ ਬੜਾ ਔਖਾ ਹੋ ਜਾਂਦਾ ਸਿਆਸਤ ਦੇ ਵਿੱਚ ਆਪਣੀ ਸਿਆਸਤ ਵੀ ਕਰਨੀ, ਉਹ ਵੀ ਅੱਗੇ ਲੈ ਕੇ ਚੱਲਣਾ। ਲੇਕਿਨ ਇਹਦੇ ਵਿੱਚ ਤੁਸੀਂ ਫਿਰ ਜਿਹੜਾ ਵਾ ਪੰਜਾਬ ਦੇ ਹੱਕਾਂ ਦਾ ਉਹ ਤੁਸੀਂ ਪਹਿਰਾ ਨਹੀਂ ਦੇ ਸਕਦੇ, ਉਹਦੀ ਪੈਰਵੀ ਨਹੀਂ ਕਰ ਸਕਦੇ। ਲੇਕਿਨ ਇਹ ਵਕਤ ਹੁੰਦਾ ਕਿ ਪੰਜਾਬ ਦੇ ਲਈ ਆਪਣੇ ਜਜ਼ਬਾਤਾਂ ਨੂੰ ਲੈ ਕੇ, ਹਾਂ, ਤੁਸੀਂ ਨਾ ਰੌਲਾ ਰੱਪਾ ਪਾਓ, ਨਾ ਮੀਡੀਆ 'ਚ ਨਸ਼ਰ ਹੋਵੋ, ਕੁਝ ਨਾ ਕਰੋ, ਜਾ ਕੇ ਗੱਲ ਤਾਂ ਕਰੋ, ਪੰਜਾਬ ਲਈ ਹਾਂ ਦਾ ਨਾਅਰਾ ਤਾਂ ਮਾਰੋ। ਲੇਕਿਨ ਜੇ ਆਪਾਂ ਕੰਮ ਨਹੀਂ ਕਰਾਂਗੇ, ਜੇ ਨਹੀਂ ਜਾਵਾਂਗੇ, ਲੋਕਾਂ ਦੇ ਮਨਾਂ ਦੇ ਵਿੱਚ ਆਊਗਾ ਵੀ ਪੰਜਾਬ ਤੇ ਜਦੋਂ ਭੀੜ ਪੈਂਦੀ ਹੈ, ਜਦੋਂ ਪੰਜਾਬ ਦੀ ਗੱਲ ਹੁੰਦੀ ਹੈ, ਲੀਡਰ ਬੋਲਦੇ ਨਹੀਂ ਹੈਗੇ। ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ, ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਇਹ ਇਸੇ ਕਰਕੇ ਹੋਇਆ ਕਿ ਇੱਥੋਂ ਦੇ ਲੀਡਰ ਜਿਹੜੇ ਆ, ਉਹ ਕੇਂਦਰ ਸਰਕਾਰ ਦੀਆਂ ਹਕੂਮਤਾਂ ਦੇ ਅੱਗੇ ਜਿਹੜੇ ਆ ਸਰੈਂਡਰ ਕਰਦੇ ਰਹੇ ਨੇ। ਜੇ ਅਨੰਦਪੁਰ ਸਾਹਿਬ ਪ੍ਰਸਤਾਵ ਸੀਗਾ, ਅਗਰ ਉਹਨੂੰ ਠੀਕ ਤਰੀਕੇ ਉਹਨੂੰ ਮੀਡੀਏਸ਼ਨ ਕਰਕੇ ਕੇਂਦਰ ਸਰਕਾਰ ਦੇ ਨਾਲ ਉਦੋਂ ਨਿਪਟਾ ਲਿੱਤਾ ਜਾਂਦਾ ਤੇ ਸ਼ਾਇਦ ਪੰਜਾਬ ਦੇ ਵਿੱਚ ਉਹ ਸੰਤਾਪ ਹੀ ਨਾ ਭੋਗਿਆ ਜਾਂਦਾ। ਪੰਜਾਬ ਦੇ ਵਿੱਚ ਕਿਤੇ ਵੀ ਜਿਹੜਾ ਵਾ ਖਾੜਕੂਵਾਦ ਦੀ ਲਹਿਰ ਨਾ ਚੱਲਦੀ, ਧਰਮ ਯੁੱਧ ਮੋਰਚਾ ਨਾ ਲੱਗਦਾ, ਕਪੂਰੀ ਮੋਰਚਾ ਨਾ ਲੱਗਦਾ। ਲੇਕਿਨ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਹਕੂਮਤਦਾਨ ਨੇ, ਜਿਹੜੇ ਇੱਥੋਂ ਦੇ ਸਿਆਸਤਦਾਨ ਨੇ, ਉਹ ਆਪਣੀਆਂ ਕੁਰਸੀਆਂ ਤੱਕ ਰਹਿੰਦੇ ਆ ਕਿ ਸਾਡੀ ਕੁਰਸੀ ਸਲਾਮਤ ਰਵੇ, ਸਾਡੀ ਸੱਤਾ ਸਲਾਮਤ ਰਵੇ, ਅਸੀਂ ਕਿਤੇ ਆਪਣਾ ਨੁਕਸਾਨ ਨਾ ਸਿਆਸੀ ਕਰਵਾ ਬੈਠੀਏ। ਉਹ ਇੱਧਰਲੇ ਪਾਸੇ ਚੱਲਦੇ ਆ। ਉਹਨਾਂ ਦੀਆਂ ਮਜਬੂਰੀਆਂ ਹੋ ਸਕਦੀਆਂ, ਲੇਕਿਨ ਨਾਲ ਨਾਲ ਪੰਜਾਬ ਦੀ ਗੱਲ ਕਰੋ। ਠੀਕ ਹੈ, ਤੁਸੀਂ 100 ਪੈਸੇ ਗੱਲ ਨਹੀਂ ਕਰ ਸਕਦੇ, 40 ਪੈਸੇ ਤਾਂ ਗੱਲ ਕਰੋ, 50 ਪੈਸੇ ਤਾਂ ਗੱਲ ਕਰੋ। ਜੇ 5 ਪੈਸੇ ਵੀ ਗੱਲ ਨਹੀਂ ਕਰੋਗੇ ਤੇ ਫਿਰ ਦੇਣਾ ਕਿਹਨੇ ਆ? ਅੱਜ ਤੁਸੀਂ ਕੇਂਦਰ ਸਰਕਾਰ ਕੋਲ ਜੇ ਮੰਗੋਗੇ ਨਹੀਂ ਜੇ ਅੱਜ ਜਾ ਕੇ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਮੰਗੇਗੀ ਨਹੀਂ ਤੇ ਦਊਗਾ ਕੌਣ? ਕੌਣ ਦੇਵੇਗਾ? ਸੋ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਵਾ, ਮੈਂ ਕਹਿੰਦਾ ਕਿ ਲੀਡਰਾਂ ਨੂੰ ਚਾਹੀਦਾ ਪੰਜਾਬ ਨੂੰ, ਪੰਜਾਬ ਦੇ ਨੂੰ, ਕਿ ਪੰਜਾਬ ਤੁਹਾਡੀ ਹੋਮਲੈਂਡ ਹੈ, ਤੁਹਾਡੀ ਜਨਮ ਭੂਮੀ ਹੈ, ਇਹਦੇ ਲਈ ਖੜਨਾ ਚਾਹੀਦਾ। ਪੰਜਾਬ ਨੂੰ ਅੱਜ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡਾ ਪਾਣੀ 450 ਫੁੱਟ ਚਲਾ ਗਿਆ, ਸਾਡੀਆਂ ਫਸਲਾਂ ਜਿਹੜੀਆਂ ਵਾ ਉਹਦਾ ਬੁਰਾ ਹਾਲ ਹੋਇਆ ਪਿਆ, ਔਰ ਸਾਡੀ ਜਿਹੜੀ ਹੈ ਐਗਰੀਕਲਚਰ ਲੈਂਡ ਉਹ ਘਟਦੀ ਜਾ ਰਹੀ ਹੈ ਡੇ ਬਾਈ ਡੇ। ਤੁਸੀਂ ਅੱਗੋਂ ਪੰਜਾਬ ਦਾ ਕਿੱਤਾ ਕੀ ਰਹਿ ਜਾਣਾ? ਅੱਜ 40% ਸਾਡੀ 45% ਐਗਰੀਕਲਚਰ ਲੈਂਡ ਤੋਂ ਅਸੀਂ ਸ਼ਹਿਰੀਕਰਨ ਦੇ ਵਿੱਚ ਜਾ ਚੁੱਕੇ ਹਾਂ। 55% ਖੇਤੀਬਾੜੀ ਵਾਲੀ ਜ਼ਮੀਨ ਰਹਿ ਗਈ ਆ। ਜੇ 15-20% ਹੋਰ ਉੜ ਗਈ, ਮੰਨ ਲਓ ਹੁਣ ਭਾਰਤਮਾਲਾ ਪ੍ਰੋਜੈਕਟ ਚੱਲਦਾ ਪਿਆ, ਐਕਸਪ੍ਰੈਸ ਹਾਈਵੇ ਚੱਲਦੇ ਪਏ ਆ, ਦੋ ਚਾਰ ਹੋਰ ਇਦਾਂ ਦੇ ਨਿਕਲ ਗਏ, ਤੇ ਤੁਸੀਂ ਦੱਸੋ ਪੰਜਾਬ ਦੀ ਜਿਹੜੀ ਖੇਤੀਬਾੜੀ ਦੀ ਜ਼ਮੀਨ ਹੈ 40% ਹੋ ਗਈ, ਪੰਜਾਬ ਖੜਾ ਕਿੱਦਾਂ ਹੋਊਗਾ? ਪੰਜਾਬ ਨੂੰ ਪੈਸਾ ਕਿੱਥੋਂ ਆਊਗਾ? ਅੱਜ ਤਾਂ ਐਮਐਸਪੀ ਫਸਲਾਂ ਦੀ ਆਈ ਜਾਂਦੀ, ਪੰਜਾਬ ਚੱਲੀ ਜਾ ਰਿਹਾ। ਤੇ ਜੇ ਆ ਵੀ ਅੱਗੋਂ ਖੇਤੀਬਾੜੀ ਦੀਆਂ ਜ਼ਮੀਨਾਂ ਘਟ ਗਈਆਂ, ਫਿਰ ਪੰਜਾਬ ਕਿਵੇਂ ਚੱਲੂਗਾ? ਫਿਰ ਤਾਂ ਥੱਲੇ ਪਹੀਏ ਨਹੀਂ ਰਹਿਣੇ। ਲੇਕਿਨ ਜੇ ਪੰਜਾਬ ਦਾ ਵਿਜ਼ਨ ਦੇਖਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਤੇ ਫਿਰ ਪੰਜਾਬ ਲਈ ਅੱਜ ਕੈਪੀਟਲ ਹੀ ਸਾਨੂੰ ਮਿਲ ਜੇ, ਸਾਡਾ ਕੈਪੀਟਲ ਤੋਂ ਹੀ ਰੈਵਨਿਊ ਜਨਰੇਸ਼ਨ ਜਿਹੜਾ ਉਹ ਇੰਨਾ ਹੋ ਜਾਣਾ ਕਿ ਪੰਜਾਬ ਅਮੀਰ ਹੋ ਜੇ। ਚੰਡੀਗੜ੍ਹ ਦਾ ਰੈਵਨਿਊ ਜਨਰੇਸ਼ਨ ਪਤਾ ਕਿੰਨਾ? ਬਹੁਤ ਜ਼ਿਆਦਾ। ਚੰਡੀਗੜ੍ਹ ਦੀ ਜਿਹੜੀ ਟੈਕਸ ਕਲੈਕਸ਼ਨ ਹੈ, ਚੰਡੀਗੜ੍ਹ ਦੇ ਵਿੱਚ ਲੈਂਡ ਸੇਲ ਪਰਚੇਜ਼ ਦਾ ਜੋ ਸਟਾਂਪ ਡਿਊਟੀ ਆ, ਤੁਸੀਂ ਹਿਸਾਬ ਲਾਓ ਕਿੰਨਾ ਮਿਲ ਜਾਣਾ, ਸਾਰਾ ਪੈਟਰੋਲ ਡੀਜ਼ਲ ਕਿੰਨਾ ਲੱਗਦਾ। ਸਾਡੀ ਕੈਪੀਟਲ ਸਾਨੂੰ ਹੈ ਹੀ ਨਹੀਂ, ਸਾਡੇ ਕੋਲ ਰਾਜਧਾਨੀ ਹੈ ਨਹੀਂ, ਸਾਡਾ ਰੈਵਨਿਊ ਕਿੱਥੋਂ ਵਧਣਾ? ਪੰਜਾਬ ਦਾ ਮਾਲੀਆ ਕਿੱਦਾਂ ਵਧੂਗਾ? ਪੰਜਾਬ ਦਾ ਮਾਲੀਆ ਤਦੇ ਹੀ ਵਧੂਗਾ ਨਾ ਜੇ ਸਾਡੇ ਕੋਲ ਸਾਡੀ ਕੈਪੀਟਲ ਹੋਊਗੀ। ਕੋਈ ਚੰਡੀਗੜ੍ਹ ਲੋਕ, ਕੋਈ ਬਾਹਰੋਂ ਟੂਰਿਸਟ ਆਣਗੇ, ਕੋਈ ਹੋਟਲ ਬਣਦੇ ਨੇ, GST ਦੀ ਕਲੈਕਸ਼ਨ ਹੈ। ਲੇਕਿਨ ਕੁਛ ਨਹੀਂ, ਕੋਈ ਹਾਅ ਦਾ ਨਾਰਾ ਮਾਰਦਾ ਨਹੀਂ। ਅਸੀਂ ਤਾਂ 1966 ਤੋਂ ਬਾਅਦ ਦੇ ਰਾਜਧਾਨੀ ਲਈ ਤਰਸਦੇ ਪਏ ਆ। ਜੇ ਅੱਜ ਰਾਜਧਾਨੀ ਹੁੰਦੀ, ਪੰਜਾਬ ਕਿਤੇ ਦਾ ਕਿਤੇ ਹੁੰਦਾ।
ਵੈਸੇ ਡਾਕਟਰ ਸਾਹਿਬ, ਹੈਰਾਨੀ ਦੀ ਗੱਲ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਚੱਲਦੀ ਹੈ, ਉਹ ਕਿਹਾ ਜਾਂਦਾ ਕਿ ਉਹ ਹਕੂਮਤ ਦੇ ਨਾਲ ਪੈਰ ਨਾਲ ਪੈਰ ਜੋੜ ਕੇ ਚੱਲਣਾ ਪਸੰਦ ਕਰਦੇ ਆ। ਫੇਰ ਗੱਲ ਆਉਂਦੀ ਹੈ ਬਾਦਲ ਸਰਕਾਰ ਦੀ, ਤੇ ਹੁਣ ਅੱਜ ਕੱਲ੍ਹ ਇੱਕ ਚਿੱਠੀ ਵੀ ਨਸ਼ਰ ਹੋ ਰਹੀ ਹੈ ਐਨਓਸੀ ਵਾਲੀ। ਪਰ ਹੈਰਾਨੀ ਦੀ ਗੱਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅੜ ਗਏ। ਇਹ ਚੰਗੀ ਗੱਲ ਵੀ ਹੈ। ਮੈਨੂੰ ਐ ਲੱਗਦਾ ਹੈ ਕਿ ਜਿੱਥੇ ਕੇਂਦਰ ਦੇ ਸਾਹਮਣੇ ਅੜਨਾ ਜ਼ਰੂਰੀ ਸੀ, ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਵੀ ਉਹ ਅੜ ਗਏ।
ਦੇਖੋ, ਪਤਾ ਕੀ ਹੈ ਸਾਹਿਬ ਸਿੰਘ ਜੀ, ਉਹ ਸੂਬੇ ਦੇ ਮੁੱਖ ਮੰਤਰੀ ਆ, ਅਗਰ ਸੂਬੇ ਦੀਆਂ ਮੰਗਾਂ ਲਈ ਨਹੀਂ ਅੜਨਗੇ ਤੇ ਫਿਰ ਲੋਕੀ ਉਹਨਾਂ ਦੇ ਬਰਾਬਰ ਖੜਨਗੇ। ਜੇ ਨਾ ਅੜੇਗਾ ਤੇ ਲੋਕਾਂ ਨੇ ਉਹਦੇ ਬਰਾਬਰ ਖੜ ਜਾਣਾ। ਉਹ ਪੰਜਾਬ ਦੀਆਂ ਮੰਗਾਂ ਚੱਕਣੀਆਂ ਚਾਹੀਦੀਆਂ, ਭਾਵੇਂ ਕਿਸੇ ਵੀ ਪਲੇਟਫਾਰਮ ਤੇ ਚੱਕੋ। ਮੈਂ ਤਾਂ ਇਹ ਕਹਿੰਦਾ, ਇਹ ਵੀ ਲੀਡਰ ਜਿਹੜੇ ਆ, ਠੀਕ ਆ ਤੁਸੀਂ ਮੀਡੀਆ 'ਚ ਨਾ ਆਓ, ਲੇਕਿਨ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਕੇਂਦਰ ਸਰਕਾਰ ਨਾਲ ਗੱਲਬਾਤ ਤਾਂ ਕਰੋ। ਸਰਕਾਰ ਤੁਹਾਡੀ ਆ, ਹੁਣ ਤਾਂ ਸਿਗਨੇਚਰ ਹੋਣੇ ਆ, ਹੁਣ ਕੀ ਰਹਿੰਦਾ? ਹੁਣ ਤਾਂ ਤੁਸੀਂ ਇਹ ਨਹੀਂ ਨਾ ਕਹਿ ਸਕਦੇ ਵੀ ਸਾਨੂੰ ਚੰਡੀਗੜ੍ਹ ਕਿਉਂ ਨਹੀਂ ਮਿਲਣਾ।
ਹੁਣ ਤਾਂ ਤੁਹਾਨੂੰ ਮੁਸ਼ਕਲ ਹੋਣੀ ਨਹੀਂ ਚਾਹੀਦੀ ਕੋਈ। ਹੁਣ ਤਾਂ ਕਿਸੇ ਚੀਜ਼ ਦੀ ਕੋਈ ਸਮੱਸਿਆ ਨਹੀਂ ਹੈ। ਹੁਣ ਤਾਂ ਸਿਰਫ ਬੈਠਕ ਹੋਣੀ ਕੈਬਨਿਟ ਦੀ, ਪਾਸ ਹੋਣਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾ ਰਿਹਾ। ਇਹ 1966 ਦੇ ਵਿੱਚ ਰਾਜਧਾਨੀ ਬਣਾਉਣ ਲਈ ਕੁਝ ਦੋਨਾਂ ਸੂਬਿਆਂ ਨੂੰ ਸਾਂਝੇ ਤੌਰ ਤੇ ਇਸਤੇਮਾਲ ਕਰਨ ਲਈ ਵਰਤਿਆ ਗਿਆ। ਉਹਦੇ 'ਚ ਲਿਖਿਆ ਗਿਆ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕਿ ਇਹ ਜਿਹੜਾ ਵਾ ਚੰਡੀਗੜ੍ਹ ਪੰਜਾਬ ਨੂੰ ਹੈਂਡਓਵਰ ਕੀਤਾ ਜਾਏਗਾ, ਕਿਉਂਕਿ ਸਾਡਾ ਹਿੱਸਾ। ਤੁਸੀਂ ਇਹ ਦੇਖੋ ਨਾ, ਅਸੀਂ ਪੰਜਾਬ ਨੇ ਆਪਣਾ ਜਦੋਂ 1966 ਦੇ ਵਿੱਚ ਪੰਜਾਬ ਬਣਿਆ, ਸੂਬਾ ਬਣਿਆ, ਅਸੀਂ ਕਿੰਨੀਆਂ ਮਹਿੰਗੀਆਂ ਚੀਜ਼ਾਂ, ਕਿੰਨੇ ਮਹਿੰਗੇ ਜਿਹੜੇ ਪਲੇਸ ਹੈ ਉਹ ਅਸੀਂ ਛੱਡੇ ਆ। ਅੰਬਾਲਾ ਦਾ ਕੰਟੋਨਮੈਂਟ ਸਾਰਾ ਛੱਡਿਆ, ਅੰਬਾਲਾ ਦੀ ਰਿਫਾਈਨਰੀ ਸਾਰੀ ਛੱਡੀ, ਪਾਣੀਪਤ ਦੀ ਰਿਫਾਈਨਰੀ ਛੱਡੀ। ਅਸੀਂ ਕਿੰਨਾ ਕੁਛ ਜਿਹੜਾ ਦਿੱਲੀ NCR ਦੇ ਨਾਲ ਲੱਗਦੇ ਇਲਾਕੇ ਅੱਜ ਅਰਬਾਂ ਖਰਬਾਂ ਦੀਆਂ ਜ਼ਮੀਨਾਂ ਵਿਕਦੀਆਂ ਪਈਆਂ, ਉਹ ਜ਼ਮੀਨਾਂ ਪੰਜਾਬ ਨੇ ਛੱਡੀਆਂ। ਤੇ ਜੇ ਅਸੀਂ ਉਹ ਕੁਰਬਾਨੀਆਂ ਦਿੱਤੀਆਂ, ਸਾਨੂੰ ਜਿਹੜੇ ਸਾਡਾ ਘੱਟੋ ਘੱਟ ਵਾਪਸ ਚੀਜ਼ਾਂ ਦੇਣ ਵਾਲੀਆਂ ਉਹ ਤਾਂ ਦੇ ਦਿਓ। ਅੱਜ 34 ਤੇ 25 ਕਿੰਨੇ ਹੋ ਗਏ? 60 ਸਾਲ ਹੋਣ ਲੱਗੇ। ਉੱਥੇ ਦੇ ਉੱਥੇ ਹੀ ਖੜੇ ਆਪਾਂ ਜਿੱਥੇ ਖੜੇ ਆ, ਕੋਈ ਪੁੱਛਦਾ ਥੋੜਾ ਪਿਆ ਵਾ। ਜਿਹੜੀਆਂ ਮੰਗਾਂ 1966 ਤੋਂ ਬਾਅਦ ਸੀ, ਅੱਜ 60 ਸਾਲਾਂ ਬਾਅਦ ਵੀ ਪੰਜਾਬ ਉੱਥੇ ਖੜਾ। ਜੇ ਇੱਕ ਵੀ ਮੰਗ ਪੂਰੀ ਹੋਈ ਹੈ ਤੇ ਦੱਸ ਦਿਓ। ਸੋ ਇਸ ਕਰਕੇ ਜਿਹੜੀ ਗੱਲ ਮੈਂ ਸੋਚਦਾ ਕਿ ਕੈਪਟਨ ਅਮਰਿੰਦਰ ਸਿੰਘ ਸਿਆਸਤ ਕਰਨ, ਲੇਕਿਨ ਨਾਲ ਦੇ ਨਾਲ ਇਹ ਵੀ ਪੰਜਾਬ ਪੱਖੀ ਵੀ ਗੱਲ ਕਰਨ। ਇਹ ਵਕਤ ਹੁੰਦਾ ਕਿ ਜਦੋਂ ਤੁਹਾਡੀ ਉੱਤੇ ਹਕੂਮਤ ਹੋਵੇ, ਤੁਸੀਂ ਉਹਨਾਂ ਕੋਲ ਆਪਣਾ ਜਾ ਕੇ ਕੰਮ ਕਰਵਾ ਲਓ, ਆਪਣੀ ਰਿਪਰੈਜ਼ੈਂਟੇਸ਼ਨ ਦਿਓ, ਕੰਮ ਕਰਵਾਓ। ਨਹੀਂ ਜੀ, ਹੁਣ ਤਾਂ ਪੰਜਾਬ ਨੂੰ ਦੇਣਾ ਬਣਦਾ ਜੀ, ਤੁਸੀਂ ਮਾਲਕ ਹੈਗੇ ਹੋ ਜੀ, ਤਾਂ ਸਰਕਾਰ ਤੁਹਾਡੀ ਆ, ਅਸੀਂ ਵੀ ਦੇਖੋ ਹੁਣ ਤੁਹਾਡੇ ਆ, ਪੰਜਾਬ ਨੂੰ ਦਈਏ ਜੀ, ਪੰਜਾਬ ਦਾ ਕਰੀਏ ਕੁਛ। ਲੇਕਿਨ ਨਹੀਂ, ਪੰਜਾਬ ਵਾਸਤੇ ਤਾਂ ਮੈਨੂੰ ਲੱਗਦਾ ਕਿ ਇਹ ਟੱਪਦੇ ਨਹੀਂ, ਜਾਂਦੇ ਨਹੀਂ ਰਾਜਪੁਰੇ ਤੋਂ ਅੱਗੇ ਤੱਕ, ਪੰਜਾਬ ਦੀ ਗੱਲ ਨਹੀਂ ਕਰਦੇ। ਲੇਕਿਨ ਇਹਦੇ ਨਾਲ ਹੀ ਪੰਜਾਬ ਦਾ ਨੁਕਸਾਨ ਹੁੰਦਾ, ਕਿਉਂਕਿ ਅਨਕੰਡੀਸ਼ਨਲ ਸਪੋਰਟ ਜਿਹੜੀਆਂ ਮਿਲਦੀਆਂ ਰਹੀਆਂ ਅੱਜ ਤੱਕ 1996 ਤੋਂ ਬਾਅਦ, ਜ਼ਿਆਦਾ ਪੰਜਾਬ ਉਹਦਾ ਨੁਕਸਾਨ, ਉਹਦਾ ਪੰਜਾਬ ਨੇ ਸੰਤਾਪ ਭੋਗਿਆ ਬਸ।
ਡਾਕਟਰ ਸਾਹਿਬ, ਵੈਸੇ ਚਲੋ ਸੁਨੀਲ ਜਾਖੜ ਬਤੌਰ ਪ੍ਰਧਾਨ ਵੀ ਅੱਜ ਕੱਲ੍ਹ ਉਸੇ ਤਰ੍ਹਾਂ ਹੀ ਵਿਚਰਦੇ ਪਏ ਨੇ ਜਿਸ ਤਰ੍ਹਾਂ ਉਹ ਪੋਲੀਟੀਕਲੀ ਵਿਚਰਦੇ ਪਏ ਨੇ, ਪਰ ਦੂਜੇ ਪਾਸੇ ਜੇ ਪ੍ਰਧਾਨਗੀ ਦੀ ਗੱਲ ਕਰੀਏ, ਮੈਂ ਕਾਂਗਰਸ ਤੇ ਵੀ ਆਉਣਾ ਚਾਹੁੰਦਾ ਆ। ਇਸ ਵੇਲੇ ਸਥਿਤੀ ਕਾਂਗਰਸ ਦੇ ਪ੍ਰਧਾਨ ਦੀ ਵੀ ਡਾਮਾਡੋਲ ਹੈ। ਤਰਨਤਾਰਨ ਇਲੈਕਸ਼ਨ ਦੇ ਵਿੱਚ ਵੀ ਤਿੰਨ ਪੰਜ ਗੱਲਾਂ ਹੋ ਗਈਆਂ ਤੇ ਉਸ ਤੋਂ ਬਾਅਦ ਹੁਣ ਪ੍ਰਧਾਨਗੀ ਸਟੇਕ ਤੇ ਲੱਗੀ ਪਈ ਹੈ।
ਦੇਖੋ, ਸਟੇਕ ਤੇ ਕੀ ਲੱਗੀ ਪਈ ਹੈ, ਪਹਿਲਾਂ ਵੀ ਉਹਨੂੰ ਬਦਲਣ ਦੀ ਤਿਆਰੀ ਸੀ, ਲੇਕਿਨ ਜਿੰਨਾ ਕੁ ਉਹਨਾਂ ਨੇ ਲੱਸੀ 'ਚ ਪਾਣੀ ਪਾ ਕੇ ਮਧਾਣੀ ਮਾਰਤੀ ਹੈ ਨਾ, ਕਾਂਗਰਸ ਦਾ ਬੁਰਾ ਹਾਲ ਹੋ ਗਿਆ। ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਹੈ, ਜ਼ਮਾਨਤ ਜ਼ਬਤ ਹੋਈ ਹੈ। ਜ਼ਿੰਮੇਦਾਰ ਇਹਦੇ ਵਿੱਚ ਦੋਨੋਂ ਹੀ ਆ, ਅਮਰਿੰਦਰ ਰਾਜਾ ਵੜਿੰਗ ਵੀ ਆ ਤੇ ਪ੍ਰਤਾਪ ਬਾਜਵਾ ਵੀ ਆ। ਪ੍ਰਤਾਪ ਬਾਜਵਾ ਨੇ ਉਹਨੂੰ ਟਿਕਟ ਦਵਾਈ ਕਰਨ ਸਿੰਘ ਬੁਰਜ ਨੂੰ, ਅਮਰਿੰਦਰ ਰਾਜਾ ਵੜਿੰਗ ਨੇ ਬੰਬ ਸੁੱਟੇ ਉੱਥੇ ਜਾ ਕੇ, ਉਲਟੇ ਹੀ ਫਾਇਰ ਆਪਣੇ ਵੱਲ ਕੀਤੇ। ਸੋ ਕਾਂਗਰਸ ਦਾ ਬਾਹਲਾ ਨੁਕਸਾਨ ਸੂਬੇ 'ਚ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਔਰ ਅਗਰ ਇਸ ਨੁਕਸਾਨ ਤੋਂ ਕਾਂਗਰਸ ਨੂੰ ਨਿਕਲਣਾ ਤੇ ਮੈਨੂੰ ਲੱਗਦਾ ਹੁਣ ਸਿਆਸਤ ਦੇ ਵਿੱਚ ਨਵੇਂ ਚਿਹਰੇ ਲਿਆਣੇ ਪੈਣਗੇ ਅੱਗੇ।
ਮੰਥਨ ਚੱਲਦਾ ਵੀ ਪਿਆ ਉੱਪਰ, ਜਿਹੜੀ ਮੇਰੀ ਗੱਲ ਹੋਈ ਹੈ ਕਾਂਗਰਸੀ ਲੀਡਰਾਂ ਨਾਲ ਵੀ ਉੱਪਰ ਗੱਲਬਾਤ ਚੱਲਦੀ ਵੀ ਪਈ ਹੈ, ਕਈ ਨਾਵਾਂ ਦੇ ਉੱਤੇ ਵਿਚਾਰ ਵੀ ਹੋ ਰਿਹਾ। ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਦਾਅਵਾ ਪੇਸ਼ ਕੀਤਾ ਹੋਇਆ
ਪ੍ਰਧਾਨਗੀ ਦਾ।
ਪ੍ਰਧਾਨਗੀ ਦਾ ਦਾਅਵਾ ਪੇਸ਼ ਕੀਤਾ ਹੋਇਆ। ਰਾਣਾ ਗੁਰਜੀਤ ਵੀ ਲਾਈਨ 'ਚ ਹੈ, ਪ੍ਰਗਟ ਸਿੰਘ ਲਾਈਨ 'ਚ ਹੈ, ਚਰਨਜੀਤ ਚੰਨੀ ਲਾਈਨ 'ਚ ਹੈ, ਨਵਜੋਤ ਸਿੰਘ ਸਿੱਧੂ ਦੁਬਾਰਾ ਬੈਟ ਕੱਢੀ ਫਿਰਦਾ ਅੰਦਰੋਂ, ਉਹ ਵੀ ਕਹਿੰਦਾ ਵੀ ਮੈਂ ਹੈਗਾ ਤਗੜਾ ਵਾਂ, ਮੈਂ ਕਿਤੇ ਗਵਾਚਾ ਨਹੀਂ ਹੋਇਆ। ਇਸ ਕਰਕੇ ਹਜੇ ਗੱਲਬਾਤ ਚੱਲਦੀ ਪਈ ਆ ਉੱਪਰ। ਦੇਖੋ, ਚੇਂਜ ਤਾਂ ਉਹਨਾਂ ਨੂੰ ਬਦਲ ਤਾਂ ਕਰਨਾ ਹੀ ਪੈਣਾ ਵਾ, ਕਿਉਂਕਿ ਲੋਕੀ ਹੁਣ ਰਾਜਾ ਵੜਿੰਗ ਨੂੰ ਦੇਖਣਾ ਨਹੀਂ ਚਾਹੁੰਦੇ। ਪੰਜਾਬ ਦੇ ਵਿੱਚ ਮਜ਼੍ਹਬੀ ਸਿੰਘਾਂ ਦੀ ਬਹੁਤ ਜ਼ਿਆਦਾ ਵੋਟ ਹੈ। ਜੋ ਇਹਨਾਂ ਨੇ ਬਿਆਨ ਦੇ ਦਿੱਤਾ ਉਹਦੇ ਨਾਲ ਮਜ਼੍ਹਬੀ ਸਿੰਘਾਂ ਦੇ ਵਿੱਚ ਬਹੁਤ ਰੋਸ਼ ਹੈਗਾ। ਹਜੇ ਜੋ ਮੈਨੂੰ ਲੱਗਦਾ ਕਿ ਕਾਂਗਰਸ ਜਿਹੜੀ ਆ ਉਹ ਇੱਕ ਨਵੇਂ ਸਿਰੇ ਤੋਂ ਨਵੇਂ ਪ੍ਰਧਾਨ ਲਾ ਕੇ ਨਵੇਂ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਣਗੇ। ਬਾਕੀ ਕਿਉਂਕਿ ਹਜੇ ਚੋਣਾਂ ਨੂੰ ਸਾਲ ਤੋਂ ਉੱਤੇ ਪਿਆ ਵਾ, ਕਾਂਗਰਸ ਵੀ ਹਜੇ ਟਾਈਮ ਟਪਾਉਣਾ ਚਾਹੁੰਦੀ ਹੈ ਵੀ ਥੋੜਾ ਟਾਈਮ ਹੋਰ ਟੱਪ ਜੇ, ਕਿ ਇਹ ਨਾ ਹੋਵੇ ਜਿਹੜਾ ਨਵਾਂ ਚਿਹਰਾ ਲਾਈਏ ਤੇ ਉਹਦੀਆਂ ਲੱਤਾਂ ਖਿੱਚਣ ਵਾਲੇ ਇੰਨੇ ਕੁ ਹੋ ਜਾਣ ਕਿ 6 ਮਹੀਨਿਆਂ ਬਾਅਦ ਉਹਦਾ ਵੀ ਬੁਰਾ ਹਾਲ ਕੀਤਾ ਹੋਵੇ। ਸੋ ਇਸ ਕਰਕੇ ਕਾਂਗਰਸ ਵੀ ਟਾਈਮ ਟਪਾ ਰਹੀ ਹੈ, ਹਜੇ ਟਾਈਮ ਥੋੜਾ ਜਿਹਾ ਟੱਪ ਜੇ ਤੇ ਫੇਰ ਹੀ ਕੋਈ ਲੀਡਰ ਬਿਠਾਈਏ ਜਿਹਦੀਆਂ ਲੱਤਾਂ ਖਿੱਚਣ ਦਾ ਵਕਤ ਜਿਹੜਾ ਥੱਲੜੇ ਹੇਠਲੇ ਲੀਡਰਾਂ ਨੂੰ ਨਾ ਮਿਲੇ।
ਡਾਕਟਰ ਸਾਹਿਬ, ਐ ਨਹੀਂ ਲੱਗਿਆ ਤਰਨਤਾਰਨ ਇਲੈਕਸ਼ਨਸ ਦੇ ਵਿੱਚ ਕਿ ਪ੍ਰਧਾਨ ਸਾਹਿਬ ਨੇ ਕਾਂਗਰਸ ਪਾਰਟੀ ਦੀਆਂ ਲੱਤਾਂ ਆਪ ਗਾਂਹ ਰੱਖ ਕੇ ਤੇ ਉੱਪਰ ਕੁਹਾੜਾ ਮਾਰਿਆ?
ਨਹੀਂ ਲੱਗਿਆ ਕੀ ਹੈ, ਉਹਨਾਂ ਨੇ ਕੀਤਾ। ਲੱਗਿਆ ਤਾਂ ਨਹੀਂ ਵੀ ਕੀਤਾ, ਉਹਦਾ ਨੁਕਸਾਨ ਕੀਤਾ ਉਹਨਾਂ ਨੇ, ਕਾਂਗਰਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ, ਇਹਨੂੰ ਇੰਟੈਂਸ਼ਨਲ ਆਖੀਏ ਕਿ ਅਨਇੰਟੈਂਸ਼ਨਲ, ਇਹ ਵੀ ਇੱਕ ਵਾਰੀ ਦੱਸਿਓ।
ਦੇਖੋ, ਗੱਲ ਪਤਾ ਕੀ ਹੈ, ਮੈਂ ਰਾਜਾ ਵੜਿੰਗ ਨੂੰ ਬੱਚਾ ਨਹੀਂ ਸਮਝਦਾ।
ਜੀ।
ਕਾਰਨ ਭਾਰਤੀ ਯੂਥ ਕਾਂਗਰਸ ਦਾ ਪ੍ਰਧਾਨ ਰਹਿ ਚੁੱਕਾ, ਪੰਜਾਬ ਦਾ ਕੈਬਨਿਟ ਮੰਤਰੀ ਰਹਿ ਚੁੱਕਾ, ਪੰਜਾਬ ਦਾ ਮੈਂਬਰ ਪਾਰਲੀਮੈਂਟ ਹੈ, ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਹੈ। ਇੰਨੀਆਂ ਅਹਿਮ ਜ਼ਿੰਮੇਵਾਰੀਆਂ ਤੇ ਰਹਿ ਕੇ ਕੋਈ ਬੰਦਾ ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਔਰ ਜੇ ਇਹ ਗੱਲਾਂ ਕਹੀਆਂ ਗਈਆਂ ਜਾਂ ਕੀਤੀਆਂ ਗਈਆਂ, ਇਹ ਸਲਿੱਪ ਆਫ ਟੰਗ ਨਹੀਂ ਹੈਗੀਆਂ। ਅਸੀਂ ਵੀ ਬੋਲਦੇ ਆ, ਨਾਪ ਤੋਲ ਕੇ ਬੋਲਦੇ ਆ। ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜ਼ੁਬਾਨ ਫਿਸਲ ਗਈ। ਬੱਚਿਆਂ ਦੇ ਸਿਰ ਦੇ ਉੱਤੇ ਆਪਾਂ ਕੇਸਾਂ ਨੂੰ ਫੜ ਕੇ ਦਬਾਈਏ, ਇਹ ਕੋਈ ਛੋਟੇ ਬੱਚਿਆਂ ਨਾਲ ਜਿਹੜੀ ਹੈ ਇਹ ਉਹ ਨਹੀਂ ਹੋ ਸਕਦਾ। ਅਸੀਂ ਬੋਲਦੇ ਹੋਏ ਇਹ ਕਹਿ ਦਈਏ ਕਿ ਉਹ ਕਾਲਾ ਪੱਠੇ ਪਾਉਣ ਵਾਲਾ, ਇਹ ਜ਼ੁਬਾਨ ਫਿਸਲ ਨਹੀਂ ਹੋ ਸਕਦੀ। ਮੈਨੂੰ ਲੱਗਦਾ ਹੈ ਕਿ ਇਹ ਰਾਜਾ ਵੜਿੰਗ ਨੇ ਇੱਕ ਸੋਚੀ ਪਲੈਨਿੰਗ ਦੇ ਤਹਿਤ ਜੋ ਹੈ ਉਹਦੇ ਮੂੰਹੋਂ ਨਿਕਲਿਆ ਜਾਂ ਉਹਨੇ ਕਿਹਾ, ਪਰ ਨਿਕਲਣ ਵਾਲੀ ਗੱਲ ਮੈਨੂੰ ਹਜਮ ਨਹੀਂ ਹੁੰਦੀ, ਕਿਉਂਕਿ ਮੈਂ ਨਹੀਂ ਮੰਨ ਸਕਦਾ ਕਿ ਰਾਜਾ ਵੜਿੰਗ ਇੰਨੀ ਕੱਚੀ ਬਿਆਨਬਾਜ਼ੀ ਕਰ ਸਕਦਾ। ਇਹ ਹੋ ਸਕਦਾ ਬਈ ਧਿਆਨ ਕਿਸੇ ਹੋਰ ਪਾਸੇ ਹੋਵੇ ਤੇ ਫਾਇਦਾ ਜੇ ਕਿਸੇ ਨੂੰ ਦੇਣਾ ਹੋਵੇ ਤੇ ਕਈ ਵਾਰ ਸਿਆਸਤਦਾਨ ਜਿਹੜੇ ਆ ਉਹ ਕਰ ਜਾਂਦੇ ਹੁੰਦੇ ਆ, ਤਿੰਨ ਪੰਜ ਕਰ ਜਾਂਦੇ ਹੁੰਦੇ ਵੀ ਚੱਲ ਠੀਕ ਹੈ, ਫਲਾਣੀ ਪਾਰਟੀ ਜਿਤਾਣੀ ਚਾਹੀਦੀ ਹੈ, ਫਲਾਣੀ ਪਾਰਟੀ ਹਰਾਣੀ ਚਾਹੀਦੀ ਹੈ। ਇੱਥੇ ਬੜਾ ਕੁਝ ਹੁੰਦਾ ਯਾਰ ਸਿਆਸਤ 'ਚ, ਬਹੁਤ ਕੁਝ ਹੁੰਦਾ। ਮੈਂ ਤੁਹਾਨੂੰ ਇੱਕ ਵਾਰ ਅਗਲੀ ਇੰਟਰਵਿਊ ਦੇ ਵਿੱਚ 2012 ਦੀ ਕਹਾਣੀ ਸੁਣਾਉਂਗਾ ਕਿ 2012 ਦੇ ਵਿੱਚ ਅਕਾਲੀ ਦਲ ਨੇ ਕੀ ਕੀਤਾ ਸੀ ਪੰਜਾਬ 'ਚ ਸਰਕਾਰ ਬਣਾਉਣ ਲਈ, ਰੌਂਗਟੇ ਖੜੇ ਹੋ ਜਾਣਗੇ ਸੁਣ ਕੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿਆਸਤ ਦਾ ਹਿੱਸਾ ਹੁੰਦੀਆਂ।
ਠੀਕ ਹੈ, ਬਿਲਕੁਲ।
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਇਹਦਾ ਕਰਕਸ ਕੀ ਨਿਕਲਣ ਵਾਲਾ ਆ? ਉਹ ਉੱਥੇ ਆ ਕੇ ਪੋਲਿਟਿਕਸ ਕੀ ਯੂ ਟਰਨ ਲਊਗੀ, ਉੱਥੇ ਆ ਕੇ ਪੋਲਿਟਿਕਸ ਨਵੇਂ ਸਿਰਿਓਂ ਸ਼ੁਰੂ ਹੋ ਸਕਦੀ ਹੈ, ਪਰ ਜੇ ਹੋਵੇਗੀ ਤਾਂ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।